ਜੀ ਸੱਚੀ ਗੱਲ ਸਾਰਿਆਂ ਨੂੰ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਿਲ ਹੋਏ ਹੋ ਅੱਜ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜਿਸ ਦੇ ਵਿੱਚ ਤੁਸੀਂ ਜਾਣਦੇ ਹੋ ਕਿ 1 ਜੂਨ 2024 ਨੂੰ ਪੰਜਾਬ ਸੂਬੇ ਵਿਖੇ ਮੋਹਾਲੀ ਜ਼ਿਲ੍ਹੇ ਵਿਖੇ ਵੋਟਾਂ ਪੈਂਦੀਆਂ ਨੇ ਔਰ 1 ਜੂਨ ਤੋਂ ਪਹਿਲਾਂ 72 ਘੰਟੇ ਬਹੁਤ ਹੀ ਅਹਿਮ ਹੁੰਦੇ ਆ ਜਿਸ ਦੇ ਵਿੱਚ ਹਰ ਤਰ੍ਹਾਂ ਦੀ ਮੂਵਮੈਂਟ ਆਫ ਗੁੱਡਸ ਕੈਸ਼ ਲਿੱਕਰ ਆਰਮਜ਼ ਐਮਿਊਨੀਸ਼ਨਸ ਹਰ ਚੀਜ਼ ਨੂੰ ਬੜੇ ਹੀ ਸਟ੍ਰਿਕਟ ਤਰੀਕੇ ਦੇ ਨਾਲ ਮੋਨੀਟਰ ਕੀਤਾ ਜਾਣਾ ਹੁੰਦਾ ਹੈ ਉਹ 72 ਘੰਟੇ ਜਿਹੜੇ ਹੈ ਉਹ ਕੱਲ 29 ਤਰੀਕ ਤੋਂ ਸ਼ੁਰੂ ਹੋ ਜਾਣੇ ਇਸ ਕਰਕੇ ਅੱਜ ਤੁਹਾਡੇ ਰਾਹੀਂ ਅਸੀਂ ਸਾਰੇ ਪਬਲਿਕ ਨੂੰ ਪੋਲਿਟੀਕਲ ਪਾਰਟੀਆਂ ਨੂੰ ਪਬਲਿਕ ਰਿਪ੍ਰੈਜ਼ੈਂਟੇਟਿਵਸ ਨੂੰ ਅਤੇ ਆਮ ਪਬਲਿਕ ਨੂੰ ਇਹ ਜਾਣੂ ਕਰਵਾਉਣਾ ਚਾਹੁੰਦੇ ਕਿ ਕਿਸ ਤਰ੍ਹਾਂ ਦੀ ਰੈਸਟ੍ਰਿਕਸ਼ਨਸ ਇਨ ਪਲੇਸ ਹੋਣ ਗਿਆ ਜ਼ਿਲ੍ਹਾ ਪ੍ਰਸ਼ਾਸਨ ਮੁਹਾਲੀ ਵੱਲੋਂ ਪੁਲਿਸ ਵੱਲੋਂ ਅਤੇ ਸਾਰੇ ਵਿਭਾਗਾਂ ਵਿੱਚ ਜਿਵੇਂ ਕਿ ਜੀਐਸਟੀ ਐਕਸਾਈਜ਼ ਅਤੇ ਹੋਰ ਐਨਫੋਰਸਮੈਂਟ ਏਜੰਸੀਜ਼ ਵੱਲੋਂ 72 ਘੰਟੇ ਦਾ ਪ੍ਰੋਟੋਕਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਬੜਾ ਡਿਟੇਲ ਦੇ ਵਿੱਚ ਨਿਰਧਾਰਿਤ ਕੀਤਾ ਹੋਇਆ ਹੈ ਜਿਸ ਦੇ ਵਿੱਚ ਹਰ ਥਾਣੇ ਲੈਵਲ ਦੇ ਅਫਸਰ ਨੂੰ ਇਹ ਹਦਾਇਤ ਹੈ ਕਿ ਉਹ ਸਟ੍ਰਿਕਟਲੀ ਆਪਦੇ-ਆਪਦੇ ਏਰੀਆ ਦੇ ਵਿੱਚ ਮਾਨੀਟਰ ਕਰਨਗੇ ਕਿ ਕਿਸੇ ਵੀ ਤਰ੍ਹਾਂ ਦੀ ਇਲੀਗਲ ਸਬਸਟੈਂਸਸ ਦੀ ਮੂਵਮੈਂਟ ਨਾ ਹੋਵੇ ਸਾਰਾ ਪੁਲਿਸ ਪ੍ਰਸ਼ਾਸਨ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਏਸੀ ਕੰਮ ਵਾਸਤੇ ਵਚਨਬੱਧ ਰਹੇਗਾ ਇਸ ਦੇ ਨਾਲ ਹੀ ਲਾਈਟ ਵਹੀਕਲਸ ਲੋਰੀਜ਼ ਦੀ ਮੂਵਮੈਂਟ ਇੰਟਰ ਸਟੇਟ ਬਾਰਡਰਸ ਦੇ ਉੱਤੇ ਅਕ੍ਰੋਸ ਬਾਰਡਰ ਮੂਵਮੈਂਟ ਆਫ ਵਹੀਕਲਸ ਕੈਸ਼ ਪੀਪਲ ਆਲਸੋ ਉਹ ਵੀ ਚੈੱਕ ਹੋਏਗੀ ਇਸ ਦੇ ਨਾਲ ਹੀ ਜਿਹੜੇ ਐਕਸਾਈਜ਼ ਡਿਪਾਰਟਮੈਂਟ ਜਾਂ GST ਡਿਪਾਰਟਮੈਂਟ ਵੱਲੋਂ ਨਾਕੇ ਲਾਏ ਜਾਂਦੇ ਹਨ ਉਹਦੇ ਉੱਤੇ ਵੀ ਖਾਸ ਮੋਨਿਟਰਿੰਗ ਰਹੇਗੀ ਤਾਂ ਕਿ ਲਿਖ ਕਰ ਕੀ ਜਾਂ ਹੋਰ ਤਰ੍ਹਾਂ ਦੇ ਗਿਫਟ ਆਈਟਮਸ ਦੀ ਮੂਵਮੈਂਟ ਨਾ ਹੋਵੇ ਆਰਮਸ ਐਂਡ ਅਮਿਨਿਸ਼ਨਸ ਲਈ ਨਾਕੇ ਨਾਕਿਆਂ ਦੇ ਉੱਤੇ ਅਤੇ ਇੰਟਰਸਟੇਟ ਬਾਰਡਰਸ ਦੇ ਉੱਤੇ P-3 ਡੇ ਜਿਹਨੂੰ ਕਹਿੰਦੇ 72 ਘੰਟੇ ਜਦੋਂ P-3 ਡੇ ਨੂੰ ਸ਼ੁਰੂ ਹੁੰਦੇ ਕੱਲ ਤੋਂ ਉਦੀ ਜਿਹੜੀ ਤੈਕੀਕਾਤ ਹੈ ਉਹ ਹੋਰ ਡਿਟੇਲ ਦੇ ਵਿੱਚ ਫੋਰ ਸਟ੍ਰਿਕਲੀ ਕੀਤੀ ਜਾਵੇਗੀ। ਜਿੱਥੇ ਸਾਡੇ ਸ਼ੈਡੋ ਏਰੀਆਜ਼ ਬਣੇ ਹੋਏ ਨੇ ਜਿਵੇਂ ਤੁਹਾਨੂੰ ਪਤਾ ਹੈ ਕਿ ਅੱਠ ਬੂਥ ਸਾਡੇ ਖਰੜ ਵਿਖੇ ਇਹੋ ਜਿਹੇ ਏਰੀਆਜ਼ ਦੇ ਵਿੱਚ ਨੇ ਜਿੱਥੇ ਮੋਬਾਈਲ ਕਨੈਕਟੀਵਿਟੀ ਕੱਟ ਹੈ ਉਥੇ ਲਈ ਅਸੀਂ ਖਾਸ ਤੌਰ ਤੇ ਮੋਟਰਸਾਈਕਲ ਅਤੇ ਹੋਰ ਤਰ੍ਹਾਂ ਦੇ ਮੈਸੈਂਜਰਸ ਦਾ ਅਰੇਂਜਮੈਂਟ ਕਰਾਂਗੇ ਤਾਂ ਕਿ ਕੋਈ ਵੀ ਇਨਫੋਰਮੇਸ਼ਨ ਹੈ ਜਿਹੜੀ ਉਥੋਂ ਸਾਨੂੰ ਆਣੀ ਹੈ ਉਹ ਛੇਤੀ ਤੋਂ ਛੇਤੀ ਆ ਸਕੇ। ਜਿਵੇਂ ਤੁਸੀਂ ਜਾਣਦੇ ਹੋ ਕਿ ਪੋਲਿੰਗ ਸਟੇਸ਼ਨ ਦੇ ਉੱਤੇ ਜਿਹੜੇ 8 ਪੋਲਿੰਗ ਸਟੇਸ਼ਨਸ ਪੋਲਡੇ ਦੇ ਉੱਤੇ ਸ਼ੈਡੋ ਏਰੀਆ ਦੇ ਵਿੱਚ ਹੋਣਗੇ ਉੱਥੇ ਤਾਂ ਅਸੀਂ ਖਾਸ ਅਰੇਂਜਮੈਂਟ ਸ਼ੈਡੋ ਏਰੀਆ ਲਈ ਕਰ ਹੀ ਰਹੇ ਹਾਂ ਉੱਥੇ ਮਾਈਕਰੋ ਆਬਜ਼ਰਵਰਸ ਲੱਗਣਗੇ ਉੱਥੇ ਵੈਬ ਕਾਸਟਿੰਗ ਹੋਵੇਗੀ ਔਰ ਸੀਸੀਟੀਵੀ ਕੈਮਰਾਜ਼ ਦਾ ਪ੍ਰਬੰਧ ਹੋਵੇਗਾ ਐਡਵਾਂਸ ਪੁਲਿਸ ਡਿਪਲॉयਮੈਂਟ ਪਲਾਨ ਅਸੀਂ ਬਣਾ ਚੁੱਕੇ ਹਾਂ ਕਿਉਂਕਿ 72 ਘੰਟੇ ਦੀ ਡੈਡਲਾਈਨ ਕੱਲ ਤੋਂ ਸ਼ੁਰੂ ਹੋ ਜਾਣੀ ਹੈ ਤਾਂ ਉਹਦੀ ਪੁਲਿਸ ਡਿਪਲॉयਮੈਂਟ ਵੱਧ ਕੇ ਹੁੰਦੀ ਹੈ ਅਲੱਗ ਪ੍ਰਕਾਰ ਨਾਲ ਹੁੰਦੀ ਹੈ ਤਾਂ ਉਹਦਾ ਡਿਪਲॉयਮੈਂਟ ਪਲਾਨ ਅੱਜ ਅਸੀਂ ਆਫੀਸਰਸ ਨਾਲ ਸਾਂਝਾ ਕਰਕੇ ਸ਼ੇਅਰ ਕਰਾਂਗੇ ਉਸ ਦੇ ਨਾਲ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਹ ਵੀ ਹਦਾਇਤ ਹੈ ਕਿ ਕਿਸੇ ਵੀ ਤਰ੍ਹਾਂ ਦੀ ਫੰਡ ਦੀ ਡਿਸਬਰਸਮੈਂਟ ਭਾਵੇਂ ਉਹ ਸੈਲਫ ਹੈਲਪ ਗਰੂਪਸ ਹੋਣ ਭਾਵੇਂ ਐਨ ਜੀਓਜ਼ ਹੋਣ ਜਾਂ ਕੋਈ ਵੇਜੇਜ਼ ਵੀ ਹੈ ਉਹ 72 ਘੰਟੇ ਦੇ ਵਿੱਚ ਨਹੀਂ ਕੀਤੀ ਜਾਵੇਗੀ ਤਾਂ ਕਰਕੇ ADC ਰੂਰਲ ਡਿਵੈਲਪਮੈਂਟ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ ਤਾਂ ਕਿ ਉਹ ਇਸ ਗੱਲ ਨੂੰ ਸੁਨਿਸ਼ਚਿਤ ਕਰ ਸਕਣਗੇ ਕਿਸੇ ਵੀ ਤਰ੍ਹਾਂ ਦਾ ਲੰਗਰ ਜਾਂ ਕਮਿਊਨਿਟੀ ਕਿਚਨ 72 ਘੰਟੇ ਦੇ ਵਿੱਚ ਨਹੀਂ ਅਲਾਉ ਕੀਤੀ ਜਾਵੇਗੀ ਅ ਮੈਰਿਜ ਹਾਲਸ ਕਮਿਊਨਿਟੀ ਹਾਲਸ ਔਰ ਬੈਂਕੁਐਟਸ ਦੇ ਵਿੱਚ ਵੀ ਖਾਸ ਤੌਰ ਤੇ AROs SDMs ਵੱਲੋਂ ਚੈਕਿੰਗ ਕੀਤੀ ਜਾਵੇਗੀ ਤਾਂ ਕਿ ਕਿਸੇ ਵੀ ਇਲੈਕਸ਼ਨ ਸੰਬੰਧਿਤ ਫੰਕਸ਼ਨ ਦੀ ਬੁਕਿੰਗ ਨਾ ਹੋਵੇ ਇਨ ਬੁਕਿੰਗਸ ਦੀ ਐਡਵਾਂਸ ਇਨਫੋਰਮੇਸ਼ਨ ਐਸ ਡੀ ਐਮਸ ਵੱਲੋਂ ਆਰਓਜ਼ ਵੱਲੋਂ ਰਿੱਤੀ ਜਾਵੇਗੀ ਔਰ ਉਹਨੂੰ ਸਕਰੂਟੀਨਾਈਜ਼ ਕੀਤਾ ਜਾਵੇਗਾ ਤਾਂ ਕਿ ਕਿਸੇ ਹੋਰ ਆੜ ਦੇ ਵਿੱਚ ਵੀ ਇਲੈਕਸ਼ਨ ਸੰਬੰਧੀ ਪ੍ਰੋਗਰਾਮ ਨਾ ਕਰਾਇਆ ਜਾ ਸਕੇ ਰੈਂਡਮ ਚੈਕਿੰਗਸ ਵੀ ਸਾਡੀ ਐਫ ਐਸ ਟੀ ਐਸ ਐਸ ਟੀਜ਼ ਔਰ ਹੋਰ ਟੀਮਸ ਆਲਰੇਡੀ ਫੀਲਡ ਦੇ ਵਿੱਚ ਨੇ ਆਰਓਜ਼ ਵੱਲੋਂ ਰੈਂਡਮ ਚੈਕਿੰਗਸ ਇਨ ਮੈरिज ਹਾਲਸ ਕਮਿਊਨਿਟੀ ਹਾਲਸ ਦੀ ਕੀਤੀ ਜਾਵੇਗੀ ਅੱਜ ਐਮਸੀਜ਼ ਔਰ ایਓਜ਼ ਬੀਡੀਪੀਓਜ਼ ਨੂੰ ਵੀ ਖਾਸ ਬੁਲਾਇਆ ਗਿਆ ਹੈ ਤਾਂ ਕਿ ਕਿਸੇ ਵੀ ਪੰਚਾਇਤ ਘਰ ਜਾਂ ਐਮਸੀ ਦੇ ਕਮਿਊਨਿਟੀ ਹਾਲ ਦੇ ਵਿੱਚ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਨਾ ਹੋ ਸਕੇ ਗੇਸਟ ਹਾਊਸੇਸ ਧਰਮਸ਼ਾਲਾਜ਼ ਦੇ ਉੱਤੇ ਵੀ ਖਾਸ ਤੌਰ ਤੇ ਨਜ਼ਰ ਰੱਖੀ ਜਾਏਗੀ ਤਾਂ ਕਿ ਇਹ 72 ਘੰਟੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਪੋਲੀਟੀਕਲ ਪਾਰਟੀਆਂ ਜਾਂ ਕੈਂਡੀਡੇਟਸ ਇਹਨਾਂ ਦੀ ਦੁਰਵਰਤੋਂ ਨਾ ਕਰ ਸਕਣ ਸੋ ਦੈਟ ਇਜ਼ ਅਬਾਊਟ ਦ 72 ਆਰ ਪ੍ਰੋਟੋਕੋਲ ਐਪੀ ਮਾਈਨਸ 3 ਡੇ ਜਿਵੇਂ 29 ਮਈ ਤੋਂ ਸ਼ਾਮ ਨੂੰ ਇਹ ਸ਼ੁਰੂ ਹੋਵੇਗਾ ਔਰ 1 ਜੂਨ ਨੂੰ ਸ਼ਾਮ ਤੱਕ ਐਂਡ ਆਫ ਪੋਲਿੰਗ ਤੱਕ ਇਹ ਚੱਲੇਗਾ 48 ਆਰਸ ਦਾ ਵੱਖਰਾ ਪ੍ਰੋਟੋਕੋਲ ਹੈ ਉਹਦੇ ਬਾਰੇ ਅਸੀਂ ਤੁਹਾਨੂੰ 30 ਤਰੀਕ ਨੂੰ ਮਿਲ ਕੇ ਅਲੱਗ ਤੌਰ ਤੇ ਜਾਣਕਾਰੀ ਦੇਵਾਂਗੇ ਆਊਟਸਾਈਡਰ ਦਾ ਇਸ਼ੂ ਰਹਿੰਦਾ ਜੀ ਆਊਟਸਾਈਡਰਸ ਆ ਜਾਂਦਾ ਹੈ ਹਾਂ ਜੀ ਮੈਂ ਤਾਂ ਹੀ ਖਾਸ ਤੌਰ ਤੇ ਮੈਂਸ਼ਨ ਕੀਤਾ ਹੈ ਕਿ ਉਹ ਜਿਹੜਾ ਆਊਟਸਾਈਡਰਸ ਵਾਲੀ ਰੈਸਟ੍ਰਿਕਸ਼ਨ ਹੈ ਉਹ 48 ਘੰਟੇ ਤੋਂ ਲਾਗੂ ਹੋ ਜਾਂਦੀ ਹੈ ਤਾਂ ਉਹ T-2 ਡੇ ਵਿਚ ਇਸ 30 ਜੂਨ ਤੋਂ ਉਹ ਲਾਗੂ ਰਹੇਗੀ 30 ਜੂਨ ਲਈ ਖਾਸ ਤੌਰ ਤੇ SDMs ਨੂੰ ਵੱਖਰੇ ਤੌਰ ਤੇ ਇਨਸਟਰਕਸ਼ਨਸ ਦਿੱਤੇ ਜਾਣਗੇ ਕਿ ਸਾਰੇ ਗੈਸਟ ਹਾਊਸਸ ਹੋਟਲਸ ਧਰਮਸ਼ਾਲਾਜ਼ ਇਹਨਾਂ ਨੂੰ ਚੈੱਕ ਕੀਤਾ ਜਾਵੇ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਪੋਲਿਟੀਕਲ ਫੰਕਸ਼ਨਰੀ ਜਿਹੜੇ ਇੱਥੇ ਦੇ ਵੋਟਰ ਨਹੀਂ ਹੈ ਉਹਨਾਂ ਨੂੰ ਪਾਰਲੀਮੈਂਟਰੀ ਕੰਸਟੀਟੂਐਂਸੀ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਰੀਸਬ ਅਕਸਰ ਦੇਖਿਆ ਜਾਂਦਾ ਜਦੋਂ ਕੋਈ VOTING ਹੁੰਦੀ ਹੈ ਤੇ ਉਹਨਾਂ ਦੇ ਵਿੱਚ ਕੁਝ ਜਿਹੜੇ ਪੋਲਿੰਗ ਪੁਆਇੰਟਸ ਹੁੰਦੇ ਨੇ ਉਹਨਾਂ ਦੇ ਤਾਂ ਸਟਿਕਨ ਕੋਈ ਇਦਾਂ ਦੇ ਪੋਲਿੰਗ ਬੂਥ ਤੁਸੀਂ ਹਰੇ ਤੱਕ ਆਇਡੈਂਟੀਫਾਈ ਕੀਤੇ ਨੇ ਜਿਹਨਾਂ ਦੇ ਉੱਤੇ ਕੋਸ਼ਿਸ਼ਦਾ ਕਿ ਸਟੇਟਲ ਸਰਵੇਲੈਂਸ ਕਰ ਰਹੀ ਹੈ ਕਿਉਂਕਿ ਉਹ ਨੂੰ ਕਿਹਾ ਕਿ ਕ੍ਰੂਸ਼ਲ ਬੂਥ ਹਾਂਜੀ ਤਾਂ ਅਸੀਂ 89 ਬੂਥ uh, 99 ਬੂਥ ਅਸੀਂ ਵਲਨਰੇਬਲ ਅਤੇ ਕ੍ਰਿਟੀਕਲ ਕੈਟੇਗਰੀ ਕੈਟੇਗਰੀ ਦੇ ਵਿੱਚ ਪਾਏ ਆ ਉਹ ਇਸ ਬੇਸਿਸ ਤੇ ਹੀ ਪਾਏ ਆ ਕਿ ਜਾਂ ਤਾਂ ਪਿਛਲੇ ਸਾਲਾਂ ਦੇ ਵਿੱਚ ਉੱਥੇ ਕੋਈ ਇੰਡਿਊਸਮੈਂਟ ਦੀ ਰਿਪੋਰਟਸ ਆਈਆਂ ਜਾਂ ਕੋਈ ਵਲਨਰੇਬਿਲਿਟੀ ਦੀ ਰਿਪੋਰਟਸ ਆਈਆਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਰੀਚ ਦੇ ਕੇ ਬੋਟ ਪਵਾਂ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਡਰਾ ਧਮਕਾ ਕੇ ਤਾਂ 89 ਬੂਥਸ আর 33 ਕ੍ਰਿਟੀਕਲ ਲੋਕੇਸ਼ਨਸ ਅਸੀਂ ਪੁਲਿਸ ਦੇ ਨਾਲ ਤੇ অবজারভার ਸਾਹਿਬਾਨ ਦੇ ਨਾਲ ਕੰਸਲਟ ਕਰਕੇ ਡੈਜ਼ਿਗਨੇਟ ਕੀਤੇ ਉੱਥੇ ਅਸੀਂ ਖਾਸ ਤੌਰ ਤੇ ਅਰੇਂਜਮੈਂਟ ਕਰ ਰਹੇ ਹਾਂ ਕਿ ਸੀਏਪੀਐਫ ਦੀ ਡਿਪਲੋਇਮੈਂਟ ਉੱਥੇ ਹੋਵੇ ਐਡੀਸ਼ਨਲ ਫੋਰਸਸ ਹੋਣ ਵੈਬਕਾਸਟਿੰਗ ਇਸ ਇਲੈਕਸ਼ਨ ਦੇ ਵਿੱਚ ਸਾਰੇ 100% ਬੂਥਸ ਤੇ ਹੋ ਰਹੀ ਹੈ ਲੇਕਿਨ ਮਾਈਕਰੋ অবজারভারਸ ਖਾਸ ਤੌਰ ਤੇ ਇਨ ਵਲਨਰੇਬਲ ਬੂਥਸ ਦੇ ਉੱਤੇ ਲੱਗਣਗੇ ਬਹੁਤ ਸੈਂਸਿਟਿਵ ਬੂਥ ਦੇ ਨਾਲ ਨਾਲ ਕਿ ਹੀਟ ਵੇਵ ਦਾ ਬਹੁਤ ਜ਼ਿਆਦਾ ਉਦੇਸ਼ ਇਸ ਤੱਕ ਹੀ ਸਤਿਕਾਰ ਤੇ ਨੂੰ ਕੋਈ ਦਿੱਕਤ ਨਾ ਹੋਵੇ ਹੈਲਥ ਡਿਪਾਰਟਮੈਂਟ ਦੇ ਨਾਲ ਕੋਈ ਕੋਆਰਡੀਨੇਸ਼ਨ ਕੀਤਾ ਗਿਆ ਹਾਂਜੀ ਹਾਂਜੀ ਤਾਂ ਪਿਛਲੇ ਦੋ ਟ੍ਰੇਨਿੰਗਸ ਦੇ ਵਿੱਚ 26 ਤਰੀਕ ਨੂੰ ਸੰਡੇ ਨੂੰ ਸਾਡੀ ਪੁਲਿੰਗ ਪਾਰਟੀਆਂ ਦੀ ਟ੍ਰੇਨਿੰਗ ਸੀ ਹਰ ਹਲਕੇ ਦੇ ਵਿੱਚ ਔਰ 19 ਤਰੀਕ ਨੂੰ ਵੀ ਅਸੀਂ ਇੱਕ ਟ੍ਰੇਨਿੰਗ ਕਰਾਈ ਸੀ ਉਸ ਦੇ ਵਿੱਚ ਅਸੀਂ ਖਾਸ ਤੌਰ 'ਤੇ ਆਸ਼ਾ ਵਰਕਰਸ ਅਤੇ ਆਂਗਣਵਾੜੀ ਵਰਕਰਸ ਨੂੰ ਬੁਲਾ ਕੇ ਉਹਨਾਂ ਦੀ ਹੀਟ ਵੇਵ ਦੇ ਉੱਤੇ ਟ੍ਰੇਨਿੰਗ ਕਰਾਈਏ ਸਿਵਲ ਸਰਜਨ ਦਫ਼ਤਰ ਵੱਲੋਂ ਔਰ ਉਹਨਾਂ ਦੀ ਮੈਪਿੰਗ ਕਰਾਈ ਹੈ ਤਾਂ ਕਿ ਹਰ ਪਾਰਟੀ ਨੂੰ ਪਤਾ ਹੋਵੇ ਹਰ ਬੀਐਲਓ ਨੂੰ ਪਤਾ ਹੋਵੇ ਕਿ ਉਹਨਾਂ ਦੇ ਕਾਊਂਟਰਪਾਰਟ ਆਸ਼ਾ ਵਰਕਰ ਕੌਣ ਨੇ ਜਿਹੜੇ ਕਿ ਪੂਲ ਡੇ ਵੈਲੈਂਟ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਮੌਜੂਦ ਰਹਿਣਗੇ ਫਰਸਟ ایڈ ਕਿਟ ਲੈ ਕੇ ਅਸੀਂ ਖਾਸ ਤੌਰ ਤੇ ਇੱਕ ਫਰਸਟ ایڈ ਕਿਟ ਬਣਵਾਈ ਹੈ ਜਿਸ ਦੇ ਵਿੱਚ ORS ਦੇ ਪੈਕੇਟਸ ਹਨ ਕੈਂਡੀਆਂ ਹਨ ਹੋਰ ਤਰ੍ਹਾਂ ਦੇ ਜਿਹੜੇ ਸਿਵਲ ਸਰਜਨ ਵੱਲੋਂ ਪ੍ਰਿਸਕ੍ਰਾਈਬਡ ਆਬਜੈਕਟਸ ਨੇ ਉਹ ਫਰਸਟ ایڈ ਕਿਟ ਦੇ ਵਿੱਚ ਹੈਗੇ ਨੇ ਤਾਂ ਕਿ ਉੱਥੇ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਏ ਉਸ ਦੇ ਨਾਲ ਹੀ ਹਰ ਨਿਅਰੈਸਟ ਹੈਲਥ ਫੈਸਿਲਿਟੀ ਦੀ ਮੈਪਿੰਗ ਅਸੀਂ ਹਰ ਪੋਲਿੰਗ ਸਟੇਸ਼ਨ ਦੇ ਨਾਲ ਕਰਾਈ ਹੈ ਤਾਂ ਕਿ ਪੋਲਿੰਗ ਸਟੇਸ਼ਨ ਦੇ ਉੱਤੇ ਕੋਈ ਐਮਰਜੈਂਸੀ ਹੋਣ ਵੇਲੇ ਪਤਾ ਹੋਵੇ ਕਿ ਕਿੱਥੇ ਨਿਅਰੈਸਟ ਹਸਪਤਾਲ ਹੈ ਜਿੱਥੇ ਪੇਸ਼ੈਂਟ ਨੂੰ ਲਿਜਾਇਆ ਜਾ ਸਕੇ ਸਰਬ ਸਰ ਪੋਲਿੰਗ ਸਟੇਸ਼ਨ ਦੇ ਵਿੱਚ ਆਸਰ ਉਹ ਰੇਗਾ ਤਾਂ ਇਸ ਤਰ੍ਹਾਂ ਦੇ ਕ੍ਰਿਟੀਕਲ ਸਥਿਕੇ ਨੇ ਔਰ ਜਿਸ ਤਰੀਕੇ ਨਾਲ ਆਊਟਸਾਈਡਰਸ ਦਾ ਲਗਾਤਾਰ ਸਪੋਰਟ ਕੀਤਾ ਜਾਂਦਾ ਮੋਸਟਲੀ ਉਹਨਾਂ ਦੇ ਟਾਰਗੇਟ ਸ਼ਿਊਡ ਨੇ ਉਹ ਉਹਨਾਂ ਥਾਵਾਂ ਦੇ ਹੋਟੈਲਸ ਜਾਂ ਥਾਵਾਂ ਹੁੰਦੀਆਂ ਨੇ ਜਿਹੜੇ ਰਿਮੋਟ ਏਰੀਆਸ ਹੁੰਦੇ ਨੇ ਖਾਸ ਕਰ ਉਹਨਾਂ ਦੇ ਕਿਸ ਤਰੀਕੇ ਦੇ ਨਾਲ ਪੁਲਿਸ ਗਿਆਸ ਅ ਤੁਸੀਂ ਦੋ ਚੀਜ਼ਾਂ ਪੁੱਛੀਆਂ ਨੇ ਜਿਵੇਂ ਕਿ ਡੀਸੀ ਮੈਡਮ ਨੇ ਬੜੇ ਡਿਟੇਲਸ ਤੁਹਾਨੂੰ 72 ਆਰ ਪਲਾਨ ਬਾਰੇ ਦੇ 48 ਆਰ ਪਲਾਨ ਬਾਰੇ ਦੱਸਦੇ ਜਿਹੜੇ 48 ਘੰਟੇ ਹੈ ਆਪਣੇ 30 ਤਰੀਕ ਨੂੰ ਸ਼ਾਮ ਤੋਂ ਸਟਾਰਟ ਹੁੰਦੇ ਨੇ ਜਦੋਂ ਕਿ ਸਾਰੀ ਜਿਹੜੀ ਕੈਂਪੇਨਿੰਗ ਹੈਗੀ ਹੈ ਉਹ ਜਿਹੜੀ ਜਿਹੜੇ ਸਟਾਰ ਕੈਂਪੇਨਰਸ ਆ ਬਾਰੋ ਜਿਹੜੇ ਵਿਅਕਤੀ ਆ ਰਹੇ ਉਹ ਸਾਰੇ ਜਿਹੜੇ ਹੈਗੇ ਬੰਦ ਹੋ ਜਾਂਦੇ ਨੇ ਆਊਟਸਾਈਡਰਸ ਜਿਹੜੇ ਹੈਗੇ ਕੋਈ ਵੀ ਅਲਾਉਡ ਨਹੀਂ ਹੋਣਗੇ ਜਿਵੇਂ ਆਪਾਂ ਜਾਣਦੇ ਆ ਕਿ ਆਪਣੇ ਡਿਸਟ੍ਰਿਕਟ ਦੇ ਇੰਟਰ ਸਟੇਟ ਕਾਫੀ ਲੰਮਾ ਇੰਟਰ ਸਟੇਟ ਬਾਰਡਰ ਹੈਗਾ ਆਪਣ ਨੂੰ ਹਰਿਆਣਾ ਹਿਮਾਚਲ ਤੇ ਚੰਡੀਗੜ੍ਹ ਜਿਹੜਾ ਹੈਗੇ ਇਹ ਏਰੀਆਜ਼ ਲੱਗਦੇ ਆ ਹਰਿਆਣਾ ਹਰਿਆਣਾ ਦੇ ਵਿੱਚ ਇਲੈਕਸ਼ਨ ਜਿਹੜਾ ਆਲਰੇਡੀ ਹੋ ਚੁੱਕਿਆ ਹੈਗਾ ਤਾਂ ਉਧਰ ਉਸ ਬਾਰਡਰ ਤੇ ਸਾਡੀ ਖਾਸ ਜਿਹੜੀ ਹੈਗੀ ਹੈ ਉਹ ਨਿਗਰਾਨੀ ਰਹੇਗੀ ਸਾਡੀ ਆਪਣੀ ਫੋਰਸ ਦੇ ਨਾਲ ਨਾਲ ਅਸੀਂ ਪੈਰਾਮਿਲਟਰੀ ਫੋਰਸ ਵੀ ਉੱਥੇ ਡਿਪਲੋਏ ਕੀਤੀ ਹੋਈ ਹੈ 48 ਆਰਸ ਦੇ ਵਿੱਚ ਪਲੱਸ ਇਸ ਦੇ ਨਾਲ ਨਾਲ ਸਾਡੇ ਜਿਹੜੇ ਕਾਉਂਟਰਪਾਰਟ ਜ਼ਿਲ੍ਹੇ ਹੈਗੇ ਆ ਅੰਬਾਲਾ ਤੇ ਪੰਚਕੁਲਾ ਉਹਨਾਂ ਨੂੰ ਵੀ ਅਸੀਂ ਆਲਰੇਡੀ ਰਿਕੁਐਸਟ ਕਰ ਚੁੱਕੇ ਉਹਨਾਂ ਵੱਲੋਂ ਵੀ ਪ੍ਰੋਪਰ ਡਿਪਲੋਇਮੈਂਟ ਹੋਏਗੀ ਤਾਂ ਕਿ ਜਿਹੜਾ ਇੰਟਰਸਟੇਟ ਬਾਰਡਰ ਹੈ ਉਹ ਪ੍ਰੋਪਰ ਸੀਲ ਕੀਤਾ ਜਾਏਗਾ ਇਸ ਰਿਗਾਰਡਿੰਗ ਜਿਹੜੇ 72 ਆਰ ਦਾ ਜਿਹੜਾ ਅੱਜ ਇਸ ਵਾਸਤੇ ਆਪਾਂ ਇਕੱਠੇ ਹੋਏ ਆ ਉਹਦਾ ਮੇਨ ਉਦੇਸ਼ ਇਹੀ ਹੈ ਜੇ ਕਿ ਉਹ 48 ਆਰਸ ਤੋਂ ਪਹਿਲਾਂ ਹੀ ਸਾਡੀ ਜਿਹੜੀ ਡਿਪਲੋਇਮੈਂਟ ਪਲਾਨ ਹੈ ਉਹ ਸਾਰਾ ਫਿਕਸ ਹੋ ਜੇ ਜਿਹੜੀ ਸਾਡੀ ਤਿਆਰੀ ਹੈ ਉਹ 24 ਘੰਟੇ ਤੋਂ ਪਹਿਲਾਂ ਹੀ ਜਿਹੜੀ ਹੈਗੀ ਆ ਉਹ ਅਸੀਂ ਇਲੈਕਸ਼ਨ ਮੋਡ ਚਾਹੀਏ ਤੇ ਸਾਡੀ ਤਿਆਰੀ ਜਿਹੜੀ ਹੈ ਪ੍ਰੋਪਰ ਉਹ ਸਟਾਰਟ ਹੋ ਜਾਏਗੀ ਤੁਸੀਂ ਦੂਸਰਾ ਸਵਾਲ ਪੁੱਛਿਆ ਸੀ ਵਲਨਰੇਬਲ ਪੁਆਇੰਟਸ ਦਾ ਜੀ ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਟੋਟਲ 33 ਲੋਕੇਸ਼ਨ ਜਿਹੜੀਆਂ ਹੈਗੀਆਂ ਉਹ ਵਲਨਰੇਬਲ ਅਸੀਂ ਆਇਡੈਂਟੀਫਾਈ ਕੀਤੀਆਂ ਇਨ ਕੰਸਲਟੇਸ਼ਨ ਵਿਦ ਦ ਅਬਜ਼ਰਵਰਸ ਤੇ ਇਹਦੇ ਵਿੱਚ 89 ਦੇ ਟੋਟਲ ਬੂਥ ਬੰਦੇ ਨੇ ਇਹਦਾ ਜਿਹੜਾ ਕ੍ਰਾਈਟੇਰੀਆ ਹੈ ਇਹ ਤਾਂ ਜਿਹੜਾ ਮੈਨੂਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇੱਕ ਕ੍ਰਾਈਟੇਰੀਆ ਆਇਆ ਹੈ ਇਹਨਾਂ ਜੋ ਇੱਕ ਬੂਥ ਤਾਂ ਇਹੀ ਹੈ ਕਿ ਜਿਹੜੀ ਪਰਸੈਂਟੇਜ VOTING ਦੇ ਹਿਸਾਬ ਨਾਲ ਲਾਸਟ ਇਲੈਕਸ਼ਨ ਦੇ ਉਸ ਹਿਸਾਬ ਨਾਲ ਕ੍ਰਾਈਟੇਰੀਆ ਫਿਟ ਕੀਤਾ ਗਿਆ ਪਲੱਸ ਬਾਕੀ ਜਿਹੜੇ ਅਸੀਂ ਜਿਹੜੇ ਦੇਖ ਕੇ ਕੁਝ ਇਹ ਜੇ ਕੰਜੈਸਟਿਡ ਏਰੀਆ ਦੇ ਵਿੱਚ ਬੂਥ ਹੈ ਜਾਂ ਫਿਰ ਜਿੱਥੇ ਕੋਈ ਲੜਾਈ ਝਗੜਾ ਹੁੰਦੀ ਪੋਸਿਬਿਲਟੀ ਹੈ ਜਾਂ ਫਿਰ ਕੋਈ ਇੰਡਿਊਸਮੈਂਟ ਜਿਹੜੀ ਦੇਣ ਦੀ ਪੋਸਿਬਿਲਟੀ ਹੈ ਉਸ ਪੁਆਇੰਟ ਆਫ ਊਨਾਂ ਦੇ ਨੂੰ ਆਇਡੈਂਟੀਫਾਈ ਕਰਨ ਦੀ ਗੱਲ ਕਰ ਰਹੇ ਹਾਂ ਕਿ ਕਿ ਅਕਸਰ ਦੇਖਿਆ ਜਾਂਦਾ ਕਿ ਹੋਟਲਸ ਵਗੈਰਾ ਦੇ ਵਿੱਚ ਜਿਹੜੇ ਨੇ ਜ਼ਿਆਦਾਤਰ ਉਹ ਜਿਹੜੇ ਆਊਟਸਾਈਡਰ ਆ ਕੇ ਰਹਿਣਦੇ ਨੇ ਉਹਨਾਂ ਦੇ ਉੱਤੇ ਹੋਰਦਾਂ ਦੇ ਉੱਤੇ ਕਿਸ ਤਰ੍ਹਾਂ ਦੇ ਸਾਡਾ ਆਲਰੇਡੀ ਜਿਹੜੇ ਹੈਗੇ ਸਾਰੇ ਹੋਟਲਸ ਨੂੰ ਮੈਸੇਜ ਆ ਚੁੱਕੇ ਹੈਗੇ ਕਿ 30 ਤਰੀਕ ਤੋਂ ਬਾਅਦ ਕੋਈ ਵੀ ਇਹ ਜਿਹਾ ਬੰਦਾ ਆ ਕੇ ਰਹਿੰਦਾ ਤਾਂ ਸਾਨੂੰ ਲਿਸਟ ਹੈ ਜਿਹੜੀਆਂ ਹੈਗੀਆਂ ਇਮੀਡੀਏਟਲੀ ਪ੍ਰੋਵਾਈਡ ਹੋਣਗੀਆਂ ਤੇ ਜੇ ਕੋਈ ਵੀ ਆਊਟਸਾਈਡਰ ਬੰਦਾ ਇਹ ਜਿਹਾ ਵਿਦਆਊਟ ਐਨੀ ਰੀਜ਼ਨ ਜਾਂ ਵਿਦਆਊਟ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਕੋਈ ਵੀ ਇਹ ਜਿਹਾ ਬੰਦਾ ਪਾਇਆ ਜਾਂਦਾ ਇੱਥ ਸੋ ਜੋ ਇਸ ਪ੍ਰਸੈਂਟ ਲੈ ਕੇ ਲੋਕ ਕਿ ਬੂਥ ਕੈਪਚਰਿੰਗ ਇਹਨਾਂ ਤਾਂ ਨਹੀਂ ਬੂਥ ਕੈਪਚਰ ਦਾ। ਦੇਖੋ ਜੀ ਬੂਥ ਕੈਪਚਰਿੰਗ ਇਜ਼ ਐਨ ਇਲੈਕਟੋਰਲ ਆਫੈਂਸ ਐਸ ਪਰ ਦੀ ਆਈਪੀਸੀ ਐਂਡ ਐਸ ਪਰ ਰਿਪਰੈਜ਼ੈਂਟੇਸ਼ਨ ਆਫ ਪੀਪਲਜ਼ ਐਕਟ। ਤੇ ਉਥੇ ਇਮੀਡੀਏਟਲੀ ਜਿਹੜੀ ਸਾਡੀ ਐਫਐਸਟੀਜ਼ ਐਸਐਸਟੀਜ਼ ਡਿਪਲੋਏਡ ਹੁੰਦੀ ਹੈ ਉਹ ਮੌਕੇ ਤੇ ਪਹੁੰਚ ਕੇ ਸਾਰਾ ਜਾਇਜ਼ਾ ਲੈਣ ਗਿਆ ਏਆਰਓ ਮੌਕੇ ਤੇ ਪਹੁੰਚ ਕੇ ਜਾਇਜ਼ਾ ਲੈਣਗੇ ਪ੍ਰੈਜ਼ਾਈਡਿੰਗ ਅਫੀਸਰ ਲਈ ਨਿਰਦੇਸ਼ ਹੈ ਕਿ ਉਹ ਕਿਸ ਤਰ੍ਹਾਂ ਰਿਪੋਰਟ ਕਰਨਗੇ ਕਿ ਜੋ ਕਿਸੇ ਤਰ੍ਹਾਂ ਦੇ ਵੀ ਫੋਰਸ ਜਿਹੜਾ ਹੈ ਪੁਲਿਸ ਸਟੇਸ਼ਨ ਪੋਲਿੰਗ ਸਟੇਸ਼ਨ ਦੇ ਵਿੱਚ ਲਿਆਇਆ ਜਾਂਦਾ ਹੈ ਬੂਥ ਕੈਪਚਰਿੰਗ ਦੇਖੋ ਸਮਝਣ ਵਾਲੀ ਗੱਲ ਹੈ ਕਿ ਜਾਂ ਕਿਸੇ ਨਾ ਕਿਸੇ ਇਨਫਲੂਐਂਸ ਨੂੰ ਦੇ ਕੇ ਜਾਂ ਕੋਈ ਫੋਰਸ ਕਵਰਜਨ ਕਰਕੇ ਬੂਥ ਕੈਪਚਰਿੰਗ ਕੀਤੀ ਜਾ ਸਕਦੀ ਹੈ ਤਾਂ ਉਸ ਦੇ ਵਿੱਚ ਪੋਲਿੰਗ ਪਾਰਟੀ ਦਾ ਸਭ ਤੋਂ ਅਹਿਮ ਰੋਲ ਰਹਿੰਦਾ ਹੈ ਸਭ ਤੋਂ ਪਹਿਲਾਂ ਤਾਂ ਉਹ ਰਜਿਸਟ ਕਰਨਗੇ ਉੱਪਰ ਰਿਪੋਰਟ ਕਰ ਕਰਨਗੇ ਔਰ ਜਿਹੜੀ ਸਾਡੀ ਸੀਏਪੀਐਫ ਦੀ ਡਿਪਲॉयਮੈਂਟ ਮਲਟੀਪਲ ਟਾਇਰ ਆਫ ਫੋਰਸ ਡਿਪਲॉयਮੈਂਟ ਜਿਹੜੀ ਹੈ ਹਰ ਬੂਥ ਦੇ ਉੱਤੇ ਹੁੰਦੀ ਹੈ ਉਸ ਦੇ ਵਿੱਚ ਨਾ ਸਿਰਫ ਸਟੇਟ ਪੁਲਿਸ ਸਗੋਂ ਬਾਹਰਲੀ ਪੁਲਿਸ ਵੀ ਲੱਗੀ ਹੁੰਦੀ ਹੈ ਤਾਂ ਉਹਨਾਂ ਨੂੰ ਵੀ ਸਖਤ ਹਦਾਇਤਾਂ ਨੇ ਕਿ ਇਸ ਤਰ੍ਹਾਂ ਦਾ ਕੋਈ ਵੀ ਅਟੈਂਪਟ ਜਿਹੜਾ ਹੈ ਸਕਸੈਸਫੁਲ ਨਾ ਹੋਣ ਦਿੱਤਾ ਜਾਵੇ। ਇਹ ਮੈਂ ਐਡ ਵੀ ਕਰਨਾ ਚਾਹਾਂਗਾ ਬੂਥ ਕਪਟੀ ਵਾਲੇ ਪੁਆਇੰਟ ਦੇ ਵਿੱਚ। ਇਹ ਜਿਹੜੀ ਸਾਡੀ ਸਾਰੀ ਪੋਲਿੰਗ ਬੂਥ ਦੇ ਉੱਤੇ ਫੋਰਸ ਡਿਪਲॉयਮੈਂਟ ਹੋਈ ਵੀ ਹੈ ਅਸੀਂ ਕਾਫੀ ਹੱਦ ਤੱਕ ਕੋਸ਼ਿਸ਼ ਕੀਤੀ ਹੈ ਕਿ ਪੈਰਾਮਿਲਟਰੀ ਫੋਰਸ ਜਿਹੜੀ ਹੈ ਡਿਪਲੋਏ ਹੋਵੇ। ਇਸ ਤੋਂ ਇਲਾਵਾ ਜਿਹੜੀ ਸਾਡੀ ਫੋਰਸਸ ਹੈ ਉਸ ਤੋਂ ਇਲਾਵਾ ਸਾਡੀ ਜਿਹੜੀ ਪੈਟਰੋਲਿੰਗ ਪਾਰਟੀਆਂ ਹੈ ਕਰੀਬ 70 ਦੇ ਆਸ-ਪਾਸ ਪੈਟਰੋਲਿੰਗ ਪਾਰਟੀ ਸਾਡੀ ਹੈ ਵੱਖ-ਵੱਖ ਆਫੀਸਰਸ ਦੇ ਅੰਡਰ ਜਿਹੜੀਆਂ ਹੈਗੀਆਂ ਪੂਰੇ ਡਿਸਟ੍ਰਿਕਟ ਦੇ ਵਿੱਚ ਘੁੰਮਰੀਆਂ ਹੋਣਗੀਆਂ ਇਸ ਤੋਂ ਇਲਾਵਾ ਜਿਹੜੀਆਂ ਰੂਟ ਜ਼ੋਨ ਸਾਡੇ ਪਲਾਨ ਬੰਦੇ ਆ ਜਿਵੇਂ ਕਿ ਮੈਡਮ ਨੇ ਦੱਸਿਆ ਉਹ ਡਿਊਟੀ ਮੈਜਿਸਟਰੇਟਸ ਅਲੋਂਗ ਵਿਦ ਆਰ ਪੈਟਰੋਲਿੰਗ ਪਾਰਟੀਆਂ ਦਾ ਅਲੱਗ ਤੋਂ ਘੁੰਮਰੇ ਹੋਣਗੇ ਤਾਂ ਇਸ ਕਰਕੇ ਬੂਥ ਆਪਣਾ ਜਿਹੜਾ ਸ਼ਹਿਰੀ ਏਰੀਆ ਬਹੁਤ ਨੇੜੇ ਹੈ ਬਹੁਤ ਜ਼ਿਆਦਾ ਡਿਸਟੈਂਸਸ ਬਹੁਤ ਜ਼ਿਆਦਾ ਲੰਬੇ ਨਹੀਂ ਆਪਾਂ ਨੂੰ ਇਸ ਚੀਜ਼ ਦੀ ਐਡਵਾਂਟੇਜ ਹੈ ਜਿਹੜੀ ਹੈਗੀ ਫੋਨਿਸ ਵੱਲੋਂ ਰਿਸਪੌਂਡ ਕੀਤਾ ਜਾਏਗਾ ਤੇ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਇਹ ਕਹਿਣਾ ਵੀ ਚਾਹੂੰਗਾ ਕਿ ਜੇ ਕੋਈ ਸ਼ਰਾਰਤੀ ਅੰਸਰ ਇਸ ਟਾਈਪ ਦੀ ਕੋਈ ਸੋਚ ਵੀ ਰੱਖਦਾ ਹੈ ਤਾਂ ਇਹ ਸਭ ਤੋਂ ਸਖਤ ਕਾਰਵਾਈ ਵਾਸਤੇ ਤਿਆਰ ਹੋ ਜਾਓ ਠੀਕ ਸਟੇਟਿੰਗ ਨਾਲ ਵੀ ਚਰਚਾ ਸਿੱਧਾ ਪ੍ਰੈਜ਼ੈਂਟ ਕੌਸਰ ਨੂੰ ਕੇਵੀ ਐਪ ਕੀਤੀ ਹੋਈ ਕੋਲਿਕ ਕਲਿੱਕ ਤੋਂ ਹੀ ਸਾਰਾ ਬੂਟ ਜਿਹੜਾ ਫ੍ਰੀਜ਼ ਹੋ ਜਾਊਗਾ ਕਿ ਜੇ ਕਿਸੇ ਦਾ ਨਾ ਕੁਝ ਹੁੰਦਾ ਕੋਈ ਟੈਕਨੀਕ ਕੋਈ ਕੁਝ ਨਹੀਂ ਹੋ ਸਕਦਾ ਇਸ ਤਰੀਕੇ ਦਾ ਸੋਚ ਹਾਂਜੀ ਦੇਖੋ ਪ੍ਰੈਜ਼ਾਈਡਿੰਗ ਆਫੀਸਰ ਮੌਕੇ ਦਾ ਅਫਸਰ ਹੁੰਦਾ ਹੈ ਔਰ ਪ੍ਰੈਜ਼ਾਈਡਿੰਗ ਅਫਸਰ ਦੇ ਕਹੇ ਤੇ ਹੀ ਵੋਟਾਂ ਚੱਲਦੀਆਂ ਉਹਨਾਂ ਦੇ ਕਈ ਤੇ ਵੋਟਾਂ ਰੁਕਵੀ ਜਾਂਦੀ ਹੈ ਲੇਕਿਨ ਇਹ ਸਾਰਾ ਕੁਝ ਬੜੀ ਡਿਟੇਲ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਗਾਈਡਲਾਈਨਸ ਨੇ ਕਿ ਜੇ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਹੈ ਤਾਂ ਕਿਵੇਂ ਐਸਓਪੀ ਕੀ ਫਾਲੋ ਕਰਨਾ ਹੈ ਜਿਸ ਦੇ ਵਿੱਚ ਕੋਈ ਵੀ ਵੋਟਰ ਦੇ ਉੱਤੇ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਨਾ ਪਾਇਆ ਜਾ ਸਕੇ ਔਰ ਕਿਸੇ ਤਰ੍ਹਾਂ ਦੀ ਇੰਡਿਊਸਮੈਂਟ ਨੂੰ ਨਾ ਦਿੱਤੀ ਜਾ ਸਕੇ ਐਸੋ ਕਿੰਨੀ ਫੋਰਸ ਜਿਹੜੀ ਹੁਣ ਤੱਕ ਨਹੀਂ ਕਿ ਆਪਾਂ ਗੱਲ ਕਰੀ ਕਿ ਜਿੱਦਾਂ ਤੁਸੀਂ ਦੱਸਿਆ ਕਿ ਆਰਡਰ ਸੀ ਚੰਡੀਗੜ੍ਹ ਹਰਿਆਣਾ ਹਿਮਾਚਲ ਇਨਕ ਫੋਰਸ ਜਿਹੜੀ ਆ ਕੋਆਰਡੀਨੇਸ਼ਨ ਬੀਟਿੰਗ ਪਲੇਸਸ ਆਲ ਕੰਨੀ ਜੰਡੀਗੜ੍ਹ ਵੀ ਇਲੈਕਸ਼ਨ ਇਸੇ ਦਾ ਜੀ ਪੰਜਾਬ ਨੂੰ ਬਸੇ ਜੇ ਮੈਂ ਚੰਡੀਗੜ੍ਹ ਤੇ ਹਿਮਾਚਲ ਦੋਨੋਂ ਤੇ ਇਲੈਕਸ਼ਨਸ ਹੈਗੇ ਆ ਤਾਂ ਦੋਨਾਂ ਨਾਲ ਸਾਡੀ ਜਿਹੜੀ ਕੋਆਰਡੀਨੇਸ਼ਨ ਮੀਟਿੰਗ ਹੋਈ ਹੈ ਅਸੀਂ ਇਹ ਡਿਸਾਈਡ ਕੀਤਾ ਕਿ ਜੁਆਇੰਟ ਨਾਕਾਬੰਦੀ ਜਿਹੜੀ ਹੈ ਇੰਟਰ ਸਟੇਟ ਤੇ ਕੀਤੀ ਜਾਏ ਹਰਿਆਣਾ ਚੋਂ ਕਿਉਂਕਿ ਇਲੈਕਸ਼ਨਸ ਆਲਰੇਡੀ ਹੋ ਚੁੱਕੇ ਆ ਤਾਂ ਉਹਨਾਂ ਕੋਲ ਸਪੇਅਰ ਫੋਰਸਸ ਹੈ ਨਹੀਂ ਉਹਨਾਂ ਨੂੰ ਅਸੀਂ ਰਿਕੁਐਸਟ ਕਰਕੇ ਮੈਜੋਰਟੀ ਫੋਰਸ ਉਹਨਾਂ ਦੀ ਵੀ ਲਗਾਈ ਆ ਅਸੀਂ ਆਪਣੇ ਤੇ ਵੀ ਕੋਸ ਲਗਾਈ ਹੋਈ ਹੈ ਪਰ ਉਹਨਾਂ ਨੂੰ ਅਸੀਂ ਰਿਕੁਐਸਟ ਕਰਕੇ ਐਕਸਟਰਾ ਫ ਓਵਰঅল ਸੀ ਇਲੈਕਸ਼ਨ ਦੇ ਵਿੱਚ ਸਾਡੀ ਕਰੀਬ 4000 ਦੇ ਆਸ-ਪਾਸ ਜਿਹੜੀ ਫੋਰਸ ਹੈ ਉਹ ਨੂੰ ਪ੍ਰੋਪਰਲੀ ਡਿਪਲੋਏਡ ਹੈ ਸਾਰੇ ਬੂਥਾਂ ਦੇ ਉੱਤੇ ਡਿਪਲੋਏਡ ਹੈ ਪਲੱਸ ਸਾਡੀਆਂ ਰਿਜ਼ਰਵਸ ਪੈਟ੍ਰੋਲਿੰਗ ਪਾਰਟੀਆਂ ਤੇ ਨਾਕਾਬੰਦ ਜਿਹੜੀ ਹੈਗੀ ਹੈ ਸਟਰੋਂਗਲੀ ਜਿਹੜੀ ਇਸ ਸੀਟ ਤੇ ਡਿਪਲੋਏਡ ਮੋਨਿਟਰਿੰਗ ਨੂੰ ਲੈ ਕੇ ਸੀਸੀਟੀਵੀ ਦੀ ਵੀ ਸਾਡ ਮਦਦ ਦਿੱਤੀ ਗਈ ਹੈ ਖਾਸ ਤੌਰ ਤੇ ਆਰਡਰ ਜੇ ਹਾਂ ਜੀ ਇਹ ਜਿਹੜੇ ਇੰਟਰ ਸਟੇਟ ਨਾਕੇ ਹੈ ਉੱਥੇ ਇਸ ਵਾਰੀ ਬੜਾ ਅੱਛਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਉਪਰਾਲਾ ਰਿਹਾ ਹੈ ਕਿ ਉੱਥੇ ਸਾਰੇ ਜਿਹੜੀਆਂ ਸੀਸੀਟੀਵੀਜ਼ ਨਾਲ ਕਵਰ ਕਰਕੇ ਉਹਦੀ ਸੈਂਟਰਲ ਜਿਹੜੀ ਫੀਡ ਹੈਗੀ ਹੈ ਉਹ ਸਾਡੇ ਕੰਟਰੋਲ ਰੂਮ ਤੇ ਹੈ ਜਿਹੜਾ ਕਿ ਡੀਸੀ ਆਫਿਸ ਤੇ ਐਸਐਸਪੀ ਆਫਿਸ ਦੋਨਾਂ ਜਗ੍ਹਾ ਤੇ ਇ ਸਟੈਬਲਿਸ਼ਡ ਹੈ ਇਨਫੈਕਟ ਸਬ ਡਿਵੀਜ਼ਨ ਲੈਵਲ ਤੇ ਵੀ ਕੰਟਰੋਲ ਰੂਮ ਜਿਹੜੇ ਸਟੈਬਲਿਸ਼ ਹੈ ਤਾਂ ਇੰਟਰ ਸਟੇਟ ਬਾਰਡਰਸ ਵੀ ਜਿਹੜੇ ਹੈ ਸੀਸੀਟੀਵੀ ਰਾਹੀਂ ਮਾਨੀਟਰ ਕੀਤੇ ਜਾ ਰਹੇ ਇਲੀਗਲ ਲਿਕਵਰ ਦੀ ਗੱਲ ਕਰ ਲਈਏ ਜਾਂ ਫਿਰ ਕੋਈ ਇਲੀਗਲ ਸੀਜ਼ ਦੀ ਗੱਲ ਕੀਤੀ ਹੈ ਐ ਉਹਨਾਂ ਤੋਂ ਵੀ ਅਸੀਂ ਥੋੜਾ ਜਿਹਾ ਡਾਟਾ ਜੇ ਕਿ ਮਿਲ ਸਕੇ ਕਿੰਨੇ ਰਿਕਵਰ ਹੋਈ ਹੈ ਚਾਹੇ ਉਹ ਮਨੀ ਇਲੀਗਲ ਮਨੀ ਹੋਵੇ ਇਲੀਗਲ ਰਿਕਵਰ ਹੋਵੇ ਜਾਂ ਫਿਰ ਹੋਰ ਜਿਹੜੇ ਬੈਕ ਆਫਸਰ ਦੇ ਡੇਟਾ ਤੁਹਾਨੂੰ ਸੈਪਰੇਟਲੀ ਤੁਹਾਨੂੰ ਦੇਵਾ ਦਿੱਤੇ ਨੇ ਬਟ ਇਹ ਆਲਮੋਸਟ 2.4 ਕਰੋੜ ਰੁਪਏ ਤਾਂ ਐਫਐਸਟੀ ਐਸਐਸਟੀ ਵੱਲੋਂ ਸਾਡੇ ਜ਼ਿਲ੍ਹੇ ਦੇ ਵਿੱਚ ਰਿਕਵਰ ਕੀਤਾ ਜਾ ਚੁੱਕਿਆ ਹੈ ਔਰ 3 ਕਰੋੜ 21 ਲੱਖ ਪੁਲਿਸ ਵੱਲੋਂ ਕੀਤਾ ਜਾ ਚੁੱਕਿਆ ਹੈ ਇਸ ਦੇ ਨਾਲ ਹੀ ਪ੍ਰੈਸ਼ੀਅਸ ਮੈਟਲ ਦੇ ਵਿੱਚ ਵੀ ਆਲਮੋਸਟ ਸਵਾ 2 ਲੱਖ ਰੁਪਏ ਵੈਲਿਊ ਦਾ ਸਵਾ 2 ਕਰੋੜ ਰੁਪਏ ਵੈਲਿਊ ਦਾ ਪ੍ਰੈਸ਼ੀਅਸ ਮੈਟਲ 14 ਲੱਖ ਦੀ ਲਿਕਰ 3 ਕਰੋੜ 41 ਲੱਖ ਰੁਪਏ ਦੇ ਡਰੱਗਸ ਔਰ 3 ਕਰੋੜ 64 ਲੱਖ ਰੁਪਏ ਦੀ ਅਦਰ ਆਈਟਮਸ ਰਿਕਵਰ ਜਿਹੜੀ ਹੈ ਐਫਐਸਟੀ ਐਸਐਸਟੀ ਪੁਲਿਸ ਅਤੇ ਹੋਰ ਇਨਫੋਰਸਮੈਂਟ ਏਜੰਸੀਜ਼ ਵੱਲੋਂ ਖਿੱਤੀ ਜਾ ਚੁੱਕੀ ਹੈ ਜੇ ਆਪਾਂ ਮੇਜਰ ਰਿਕਵਰੀਜ਼ ਦੀ ਗੱਲ ਕਰਦੇ ਆ ਤਾਂ ਟੋਟਲ ਮਿਲਾ ਕੇ ਜਿਹੜੀ ਰਿਕਵਰੀ ਹੈ ਕਰੀਬ 12 ਕਰੋੜ ਤੋਂ ਉੱਪਰ ਆਪਣੀ ਬਹਾਲੀ ਡਿਸਟ੍ਰਿਕਟ ਦੇ ਵਿੱਚ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਜਿਹੜੀ ਗਾਈਡਲਾਈਨਸ ਤੇ ਕੈਲਕੂਲੇਸ਼ਨ ਹੈ ਉਹ ਸੋਨਾਂ 12 ਕਰੋੜ ਤੋਂ ਉੱਪਰ ਦੀ ਰਿਕਵਰੀ ਆਲਰੇਡੀ ਕੀਤੀ ਜਾ ਚੁੱਕੀ ਹੈ ਇਹਦੇ ਵਿੱਚ ਮੇਜਰ ਰਿਕਵਰੀਜ਼ ਜਿਹੜੀਆਂ ਹੈਗੀਆਂ ਇਹ ਚ ਕਰੀਬ 35 ਕਰੋੜ ਦੇ ਆਸ-ਪਾਸ ਕੈਸ਼ ਹੈ ਜਿਹੜੀ ਰਿਕਵਰੀ ਹੈ ਮੇਜਰ ਕਰੀਬ 4 ਕਰੋੜ ਦੇ ਆਸ-ਪਾਸ ਕੈਸ਼ ਹੈ ਜਿਹੜੀ ਰਿਕਵਰੀ ਹੈ ਉਸ ਤੋਂ ਇਲਾਵਾ ਸਾਡੇ ਵੈਪਨਸ ਦੀ ਰਿਕਵਰੀ ਆਰਾਊਂਡ 56 ਵੈਪਨਸ ਜਿਹੜੇ ਹੈਗੇ ਡਿਊਰਿੰ तो सर सर तो जो आ, हमारे हंड्रेड परसेंट ऑफ वेपन्स जो है इस टाइम पे अकाउंट फॉर है या तो वो डिपॉजिटेड है या वो है